ਭਾਈ ਇਸੇ ਤਿਰਥ ਵਿੱਚ ਆ ਕੇ ਜੇ ਸ਼ਰਨ ਕਰ ਲਈਏ ਤੀਰਥਨਾਮਣ ਜਾਓ ਤੀਰਥ ਨਾਮ ਹੈ ਵਾਇਗੁਰੂ ਕਹਦੇ ਉਹ ਇਸ ਤੋਂ ਵੱਡਾ ਤੀਰਥ ਨਹੀਂ ਕੋਈ ਵਾਇਗੁਰੂ ਨੂੰ ਧਿਆਲੋ ਹਿਰਦੇ ਦੇ ਵਿਸਾਲ 18 ਦੇ 18 ਤੀਰਥ ਮੰਨੇ ਪਰਮੰਦੇ ਜੀ ਤੁਹਾਡੇ ਕੋਲ ਆਪੇ ਚੱਲ ਜਿਆ ਹੋਣਗੇ ਕਿਉਂਕਿ ਗੁਰੂ ਦੇ ਉਦੇਸ਼ ਤੋਂ ਵੱਡਾ ਕੋਈ ਤੀਰਥ ਹੀ ਨਹੀਂ ਹੈ ਜਿਹੜਾ ਤੁਹਾਡੀ ਆਤਮਾ ਨੂੰ 도 ਸਕੇ सिर्फ नाम है तीर्थ नाम तीर्थ नाम है तीर्थ शब्द विचार अंतर ज्ञान है, सुनिया, मनिया, मन पाओ अंतर्गत तीर्थ मन अंतर आत्म स्नान करो अंतर बस दे तीर्थ स्नान कर मन मन शांत हो जाए तप्या होया ਮਨ ਨੂੰ ਆਨੰਦ ਮਿਲ ਜਾਏ ਮਨ ਨੂੰ ਖੁਸ਼ੀ ਮਿਲ ਜਾਏ ਉਹਦੇ ਲਈ ਤਿੰਨ ਪਾਈ ਆਪਣੇ ਅੰਦਰ ਆਤਮੇ ਨਾਮੁ ਬਿਚਿਤਿ ਸੁਨਾਣਾ ਕਰਨਾ ਪਵੇਗਾ